ਅੰਮ੍ਰਿਤਸਰ ਸੀਆਈਏ ਸਟਾਫ ਤਿੰਨ ਦੀ ਪੁਲਿਸ ਨੇ ਨਸ਼ਾ ਤਸਕਰਾਂ ਦੇ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਕਾਰਵਾਈ ਕਰਦਿਆਂ ਇੱਕ ਵਿਅਕਤੀ ਨੂੰ ਨਾਕੇਬੰਦੀ ਦੌਰਾਨ ਡੇਢ ਕਿਲੋ ਅ.ਫ਼ੀਮ ਸਮੇਤ ਕਾਬੂ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਜਿਸ ਦੀ ਪਹਿਚਾਣ ਰਾਸ਼ਟਰੀ ਭਗਵਾ ਸੈਨਾ ਪੰਜਾਬ ਦੇ ਵਾਈਸ ਪ੍ਰਧਾਨ ਵਜੋਂ ਹੋਈ ਹੈ। ਪੁਲਿਸ ਦੀ ਨਾਕੇਬੰਦੀ ਦੇਖ ਇਹ ਕਾਰ ਛੱਡ ਕੇ ਫਰਾਰ ਹੋਣ ਲੱਗਾ ਸੀ, ਪਰ ਪੁਲਿਸ ਨੇ ਮੌਕੇ ਤੇ ਹੀ ਇਸ ਨੂੰ ਦਬੋਚ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਰਵਿੰਦਰਪਾਲ ਸਿੰਘ ਡੀਐਸਪੀ ਇਨਵੈਸਟੀਗੇਸ਼ਨ ਨੇ ਦੱਸਿਆ ਹੈ ਕਿ ਪੁਲਿਸ ਨੇ ਅ, ਪੁਰਾਣੀ ਚੁੰਗੀ ਛੇਹਰਟਾ ਤੋਂ ਸਰਵਿਸ ਲੇਨ ਰਾਹੀਂ ਯੂਨੀਵਰਸਿਟੀ ਵੱਲ ਜਾਂਦੀ ਅ, ਕਾਰ ਨੂੰ ਰੋਕ ਕੇ ਜਦੋਂ ਜਾਂਚ ਕੀਤੀ ਤਾਂ ਕਾਰ ਚਾਲਕ ਨੇ ਆਪਣੀ ਪਹਿਚਾਣ ਰਿਤੇਸ਼ ਸ਼ਰਮਾ ਉਰਫ ਰਿੱਕੀ ਵਜੋਂ ਦੱਸੀ, ਜਿਸ ਦੇ ਕੋਲੋਂ ਇੱਕ ਲਿਫਾਫਾ ਸੀ ਅਤੇ ਜਦੋਂ ਲਿਫਾਫੇ ਦੀ ਜਾਂਚ ਕੀਤੀ ਗਈ ਤਾਂ ਉਸ ਦੇ ਵਿੱਚੋਂ ਇੱਕ ਕਿਲੋ ਪੰਜ ਸੌ ਤਰਤਾਲੀ ਗ੍ਰਾਮ ਅ.ਫ਼ੀਮ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਸ ਦੀ ਗੱਡੀ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ।
ਮਾਨਯੋਗ ਕਮਿਸ਼ਨਰ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਜੀ ਭੁੱਲਰ, ਉਹਨਾਂ ਦੀ ਹਦਾਇਤਾਂ ਤੇ ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ, ਜਿਸ ਦੀ ਲੜੀ ਵਿੱਚ ਪੰਜ ਸੱਤ ਪੱਚੀ ਨੂੰ ਐਸਆਈ ਬਲਵਿੰਦਰ ਸਿੰਘ ਇੰਚਾਰਜ ਸੀ ਏ ਥ੍ਰੀ ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ, ਉਹਨਾਂ ਦੀ ਟੀਮ ਨੇ ਛੇਹਰਟਾ ਚੁੰਗੀ ਲਾਗੇ ਨਾਕਾਬੰਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਿਫਟ ਡਿਜ਼ਾਇਰ, ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਆ ਉਹ ਅ, ਯਕਦਮ ਗੱਡੀ ਰੋਕ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਦੇ ਹੱਥ 'ਚ ਲਿਫਾਫਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ, ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਦਾ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ, ਜਿਹੜੀ ਬਾਅਦ ਵਿੱਚ ਵੇਟ ਕਰਨ ਤੇ ਇੱਕ ਕਿਲੋ ਪੰਜ ਸੌ ਤਰਤਾਲੀ ਗ੍ਰਾਮ ਹੋਈ ਹੈ। ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਿਤੇਸ਼ ਕੁਮਾਰ, ਜਿਹੜਾ ਰਿੱਕੀ ਹੈਗਾ, ਜਿਹੜਾ ਬੰਦਾ ਕਾਬੂ ਕੀਤਾ ਹੈਗਾ, ਛੇਹਰਟੇ ਦਾ ਰਹਿਣ ਵਾਲਾ ਹੈਗਾ। ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀ ਭਗਵਾ ਸੈਨਾ ਸੰਗਠਨ ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ, ਜਿੱਥੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ। ਔਰ ਇਹ ਵੀ ਸਾਨੂੰ ਗੱਲ ਬਾਅਦ 'ਚ ਸਾਹਮਣੇ ਆਈ ਹੈ ਵੀ ਇਹ ਇਸ ਦੀ ਆੜ ਵਿੱਚ ਹੀ ਅਹ, ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ, ਲੋਕਾਂ ਦੀਆਂ ਅੱਖਾਂ 'ਚ ਵੀ ਧੂੜ ਝੋਂਕ ਰਿਹਾ ਸੀਗਾ। ਔਰ ਇਹ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਥੋਰੋਲੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਹੋਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ, ਕਿਹਦੇ ਨਾਲ ਇਹਦੇ ਲਿੰਕ ਸੀ, ਕਿੱਥੋਂ ਲਿਆਉਂਦਾ ਹੈਗਾ, ਤੇ ਸਾਰਾ ਅਸੀਂ ਥੋਰੋਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵੀ ਕਸੂਰਵਾਰ ਪਾਇਆ ਗਿਆ ਉਹਨੂੰ ਅਸੀਂ ਉਹਨੂੰ ਵੀ ਬੁੱਕ ਕਰਾਂਗੇ। ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ਏਸੀਪੀ ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ 'ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾਯੋਗ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀ ਏ ਥ੍ਰੀ ਨੇ। ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਹੁਣ ਪੁਲਿਸ ਦੇ ਵੱਲੋਂ ਮੁਲਜ਼ਮ ਦਾ ਰਿਮਾਂਡ ਲੈ ਕੇ ਉਸ ਤੋਂ ਪੁੱਛਗਿੱਛ ਕੀਤੀ ਜਾਵੇਗੀ ਤਾਂ ਜੋ ਉਸ ਦੇ ਨਾਲ ਜੁੜੇ ਹੋਰ ਲੋਕਾਂ ਦਾ ਵੀ ਪਤਾ ਲਗਾਇਆ ਜਾ ਸਕੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।